ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਸਾ ਮੇਰਾ ਤੇ ਹੈਰੀ ਦਾ ਹੋਣ ਜਾ ਰਿਹਾ ਕੰਪੀਟੀਸ਼ਨ ਗੋਲ ਗੱਪਿਆਂ ਦਾ।
ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਜਾਣੀ ਕਿ ਸੰਘਾ ਫੈਮਿਲੀ ਵੱਲੋਂ ਕੰਪੀਟੀਸ਼ਨ।
ਦੇਖਣਾ ਆਪਾਂ ਉਹ ਨਹੀਂ ਕਰਨਾ ਵੀ ਹੈਰੀ ਦੇ ਕਈ ਵਾਰ ਗੋਲ ਗੱਪੇ ਸੰਘ 'ਚ ਫਸ ਜਾਂਦੇ ਹੁੰਦੇ ਆ, ਇਸ ਕਰਕੇ ਆਪਾਂ ਉਹ ਨਹੀਂ ਹੈਰੀ ਕਰਨਾ ਵੀ ਕਿੰਨੇ ਕੌਣ ਖਾਂਦਾ। ਆਪਾਂ ਉਹ ਸਿਸਟਮ ਕਰਨਾ ਵੀ ਦਸ ਗੋਲ ਗੱਪੇ ਕੌਣ ਖਾਂਦਾ। ਦਿਓ ਤੂੰ ਹਨਾ ਦਸ ਗੋਲ ਗੱਪੇ।
ਸਕਿੰਟ ਲਾ ਦੇਣੇ ਸਾਈਡ ਤੇ, ਕਿੰਨੇ ਸਕਿੰਟਾਂ 'ਚ ਦਸ ਗੋਲ ਗੱਪੇ ਇਦਾਂ।
ਟਾਈਮਿੰਗ ਲਾ ਕੇ ਫੇਰ ਕਰਨਾ
ਪਹਿਲਾਂ ਕੌਣ ਖਾਂਦਾ ਉਹੀ ਟਾਈਮਿੰਗ ਤੇ।
ਉਹ ਭਰਾਵਾ ਤੂੰ ਜਿੱਤਣ ਦੇ ਤੇ ਹੋਰ ਨਾ ਕਦੇ ਤੇ ਸਾਨੂੰ ਪਿਆ ਵਕਤ ਪਾ ਦੀ ਸੰਗ ਜੇ ਤੇਰੇ ਗੋਲ ਗੱਪਾ ਤੇ ਮੈਂ ਚਪੇੜਾ ਸੱਟਾਂ ਤੇਰੇ।
ਪਹਿਲਾਂ। ਆਹੋ, ਇਹ ਵੀ ਗੱਲ ਹੈ।
ਚੱਕਰ ਹੈਗਾ ਵੀ ਬਿਓ ਸਾਹਿਬ ਜਿਹੜਾ ਨਾ ਆਲੂ ਉਲੂ ਪਾਉਣੇ ਆ ਉਹ ਫੁੱਲ ਭਰ ਕੇ ਪਾ ਦੇਣੇ ਆ।
ਹਾਂ,
ਨਾ
ਪਹਿਲੇ
ਹੈਂ
ਫੁੱਲ ਥੋੜੀ ਪਾਣੇ, ਉਹਨਾਂ ਦਾ
ਪਹਿਲੇ ਨਹੀਂ ਨਹੀਂ, ਏਦਾਂ
ਨਹੀਂ
ਬੰਦਾ ਚੱਬੀ ਜਾਊ।
ਥੋੜੀ ਆ, ਆਪ ਭਰਨੇ, ਮੈਂ ਤੁਹਾਨੂੰ ਕੌਲੀਆਂ ਚ ਪਾਉਣਾ ਫਿਰ ਕੰਪੀਟੀਸ਼ਨ ਤੇ
ਉਹ ਫੇ ਫਾਇਦਾ ਕੀ ਆ?
ਉਹਨਾਂ ਦਾ ਬੰਦਾ ਚੱਬੀ ਜਾਊ,
ਇਹੀ ਤੇ ਫਾਇਦਾ ਆ।
ਆ ਕੋਈ ਆਲੂ ਘੱਟ ਪਾਊਗਾ, ਕੋਈ ਆਲੂ ਵੱਧ ਪਾਊਗਾ, ਫੇਰ ਫਾਇਦਾ
ਉਹਨਾਂ ਦਾ ਬੰਦਾ ਚੱਬ
ਅੱਛਾ, ਮੈਂ
ਹੋਊ।
ਨਾਰਮਲ।
ਭਰਾਂ ਫੇਰ ਉਹ
ਉਹ ਫੁੱਲ ਪੂਰੇ ਭਰ ਦੇਣੇ ਆ ਫੇਰ
ਉਹ ਨਾ ਸੰਘ ਚ ਇਹਦੇ ਤੇ ਮੁੰਡੇ ਦੇ ਸੱਚੀ ਸੰਘ ਚ ਫਸਾ ਲੈਣਾ ਤੂੰ ਗੋਲਗੱਪਾ।
ਕੋਈ ਨਹੀਂ, ਉਹ ਦੇ ਲਾਂਗੇ। ਆਹ ਆਲੂ ਵਾਲਾ ਸਿਸਟਮ ਆ ਗਿਆ,
ਹੂੰ
ਆਲੂ ਗੰਢਾ ਪਿਆਜ਼ ਸਾਰਾ ਦੇ ਕਿੱਦਾਂ ਜਿੱਦਾਂ ਮੈਦਾ ਗੁੰਨਿਆ ਹੁੰਦਾ।
ਹਨਾ,
ਆਹੋ, ਮੈਂ ਦਾਰਾ ਰੋਡ ਪਾਇਆ ਆਲੂ ਚ,
ਆਪਣੇ ਆਪਣੇ ਪੀਲੇ ਪੀਲੇ ਗੂਠਿਆਂ ਨਾਲ ਉਹਨੇ ਕਿੱਦਾਂ ਮਿਕਸ ਮਿਕਸ ਕੀਤਾ,
ਲੈ ਦੇਖਿਓ ਕਿੱਦਾਂ ਹੁਣ ਚੱਕ ਖਾ
ਜੇ ਚ ਕਿਲੋ ਮੈਲ ਹੋਣੀ ਏ।
ਗਲਾਵ ਚ ਪਾਇਆ ਹੈਗਾ।
ਇੱਕ ਦੇਖੀ ਵੀਡੀਓ ਪਾਪਾ ਗੋਲ ਗੱਪੇ, ਉਹ ਜਿੱਥੇ ਉਹ ਟੱਬ ਜਿਹਾ ਏਦਾਂ ਮੱਗ ਲੈ ਕੇ ਬ- ਵਿੱਚ ਉਹ ਬਾਥਰੂਮ ਕਰ ਦਿੰਦਾ, ਉਹ ਏਦਾਂ ਮੱਗ ਲੈ ਕੇ।
ਹੈਂ ਐ ਬਕਵਾਸ ਨਾ ਕਰ, ਇਹ
ਹਾਂ,
ਮੈਂ ਤਾਂ ਖਾ ਹੀ ਲੈਣਾ ਇੱਕ ਚੀਚੀ ਵੱਟ ਕੇ।
ਠੇਠਰ ਹੀ ਕਰ। ਹਾਂ ਕਿੱਥੇ ਕੀ ਵੱਟ ਕੇ ਚੱਲ ਪਰੇ।
ਕਿ ਚੀਜ਼
ਉਹ ਦੇ ਉਹ ਪਹਿਲਾਂ ਹੀ
ਉਹ ਮਾਣੋ ਨਾ ਖਾ ਜਾਵੇ
ਉਹ ਬੇਲਾ ਮੇਰੀ ਦੇਖਣ ਡਈ ਆ ਉਹਦੇ ਉਹ ਦੇ ਉਹ
ਮਾਣੋ ਪਹਿਲਾਂ ਹੀ ਖਾ ਲੈਣੀ ਆ ਗੋਲ ਗੱਪੇ।
ਮਾਣੋ ਤੂੰ ਜਿਹੜੇ ਤੂੰ।
ਚੱਲ ਪਰੇ,
ਚੱਲ ਚੱਲ ਪਰਾਂ ਹੋ ਜਾ।
ਚੱਲ,
ਪਹਿਲਾ ਗੋਲ ਗੱਪਾ ਇਹਦਾ ਹੀ ਡੱਪਿਆ ਹੈ।
ਉਹ ਦੇਖਿਓ ਡੋਲ ਨਾ ਦਿਓ।
ਉਹ ਦਸ ਰੱਖਣੇ ਇਹਦੇ ਵਿੱਚ, ਬਾਕੀ ਬਾਹਰ ਕੱਢ ਲਓ। ਦਸ ਦਸ ਅਲੱਗ ਅਲੱਗ ਪਲੇਟ ਦੇ ਵਿੱਚ।
ਮੈਂ ਤੁਹਾਨੂੰ ਹਾਂ ਮੈਂ ਪਾ ਕੇ ਦਿੰਦੀ ਹਾਂ, ਰੁਕ ਜਾ, ਪਲੇਟ ਦੇ।
ਪਲੇਟ ਮੰਮੀ ਆ ਲਓ, ਫੜੋ
ਆਂਡਾ ਭੁਰਜੀ ਟੀ ਟਮਾਟੋ ਚਿਕਨ ਚਿੱਲੀ ਨਾਲ ਨਾਲ ਉੱਗੀ ਚਿੱਟੀ ਲਾਂਬੜਾ ਵਿਚਾਲੇ ਲੱਲੀਆਂ ਕੰਦ ਛੰਦ ਵੀ ਰੱਜੀ ਤੇ ਨਿੱਤ ਸੁੱਕੀ ਲੱਜ ਬਿੰਨਾਂ ਗੱਲਾਂ ਗਾਗਲਾਂ ਪਠਾਨਕੋਟ ਨਿੱਜਰਾਂ ਸੰਮੀ ਕਰਾਲੀ ਚਿੰਤਪੁਰਨੀ ਆਂਡਾ ਭੁਰਜੀ ਟੀ ਟਮਾਟੋ ਚਿਕਨ ਚਿੱਲੀ ਨਾਲੋਂ ਨਾਲ।
ਗਾਠ।
ਮਾਣੋ ਤੂੰ ਪਾਸੇ ਹਟ ਜਾ।
ਚੱਲ ਮੈਂ ਚੱਲ ਮੈਂ ਤੂੰ ਦੋ ਗੋਲ ਗੱਪੇ ਪਹਿਲਾਂ ਹੀ ਖਾ ਗਈ, ਡੱਪਾ ਇੱਥੋਂ।
ਚਲੋ ਛੇ ਸੱਤ ਅੱਠ ਦਸ ਹੋ ਗਏ।
ਆਹ ਬਹੁਤ ਥੋੜੇ ਆ ਫੇਰ ਤਾਂ,
ਉਹ ਥੋੜੇ ਰੱਜਣਾ ਆ, ਮਾੜਾ ਮੋਟਾ ਨੂੰ ਰੌਣਕ ਮੇਲਾ ਕਰਨਾ।
ਆਹ ਤਾਂ ਕੁਛ ਵੀ ਨਹੀਂ।
ਓਏ ਅਸੀਂ ਸਾਰੇ ਖਾ ਜਾਣੇ, ਮੁੜ ਕੇ ਫੇਰ ਤੁਸੀਂ ਕਹਿਣਾ ਕੁਝ ਮਿਲਿਆ ਨਹੀਂ।
ਉਹ ਨਹੀਂ ਨਹੀਂ, ਬਾਰਾਂ ਬਾਰਾਂ ਕਰ ਦੋ, ਬਾਰਾਂ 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 ਸਹੀ ਰਹਿਣੇ ਆ।
ਹਾਂ ਹਨਾ, ਆਹੋ,
ਤੂੰ ਬੰਦ ਕਰਤਾ ਰੋਜ਼
ਨਹੀਂ ਨਹੀਂ, ਚੱਲਣ ਡਿਆ, ਸਾਰਾ ਕੁਝ ਚੱਲਣ ਡਿਆ।
ਰੁਕ ਜਾ, ਮੈਂ ਤੁਹਾਨੂੰ ਦਿੰਦੀ।
ਲਾਈਵ। ਹੁਣ ਆ ਪਹਿਲਾਂ ਭਰ ਲਓ। ਹੈਰੀ ਇੱਧਰ ਆ ਜਾ, ਆਪਣੇ ਭਰ ਭਰ ਕੇ ਦੇ
ਭਰੋ
ਆਲੂ ਦੇਖੋ ਉਹਨਾਂ ਨੇ ਕਿੱਦਾਂ ਆਪਣੇ ਹੱਥਾਂ ਨਾਲ ਏਦਾਂ ਐ ਕਰ ਕਰ, ਆਪਾਂ ਏਦਾਂ ਕਰ ਲਈਏ ਕਿੱਦਾਂ ਹੁੰਦੀ ਆ।
ਗੁੰਨੇ ਆ। ਲੈ ਫੜਾਓ ਮੈਨੂੰ ਫੋਨ, ਫੜਾਓ ਤੁਸੀਂ ਮੈਨੂੰ। ਹੈਰੀ ਚਲੋ ਬੈਠੋ।
ਪਾਪਾ ਆਪਣੇ ਅ- ਯਾਰ ਪਾਪਾ ਦਾ ਆਲੂ ਹੀ ਬਹੁਤ ਭਰੀ ਜਾਂਦਾ ਆ।
ਆਲੂ ਜ਼ਿਆਦੇ ਭਰ ਕੇ ਹੋਣੇ ਆ।
ਤੇ ਏਦਾਂ ਹੀ ਭਰਨੇ ਆ।
ਹੁਣ ਆਪਾਂ ਕਾਲੀ ਕਾਲੀ ਮਨੂੰ ਆਲੂ ਨਾਰਮਲ ਨਹੀਂ, ਤੂੰ ਉਦਾਂ ਹੀ ਪਾਣੀ ਡੋਲ ਦੇਣਾ।
ਨਾਰਮਲ ਭਰਨੇ, ਨਾਰਮਲ ਔਨ ਔਨ ਔਨ। ਦੇਖਿਓ ਹੁਣੇ ਜਾ, ਹੁਣੇ ਜਾ।
ਮੈਨੂੰ ਤਾਂ ਲੱਗਦਾ ਤੁਸੀਂ ਉਦਾਂ ਖਿਲਾਰ ਦੇਣਾ ਸਭ ਕੁਝ ਇੱਥੇ।
ਚਲੋ
ਖਾਣਾ ਘੱਟ ਖਿਲਾਰਨਾ ਜ਼ਿਆਦਾ।
ਨਹੀਂ ਹੁਣ ਸ਼ੁਰੂ ਕਰ ਦੇਣਾ।
ਨਹੀਂ ਨਹੀਂ, ਆਲੂ ਭਰੋ ਹਜੇ।
ਨਹੀਂ, ਪਹਿਲਾਂ ਭਰੋ ਤਾਂ ਸਹੀ। ਚੱਲ ਮੈਂ ਬੰਦ ਕਰ ਦਿੰਦੀ ਜ਼ਿਆਦਾ।
ਉਹ ਦੇਖ ਮਨੂੰ ਇੰਨੇ ਨੇ ਆਲੂ ਪਾਉਂਦਾ ਉਹ ਵੇਲਾ ਤੂੰ ਪਾ।
ਮੈਂ ਪਾਉਣੀ ਆ, ਮੈਂ ਪਾਉਣੀ, ਮੈਂ ਭਰਤੇ ਆ ਹੁਣ। ਹੈਰੀ ਤਾਂ
ਉਹ ਹੈਰੀ ਮੇਰੇ ਵਾਲੇ ਚਾਚਾ ਕਾਹਤੋਂ ਭਰੀ ਜਾਂਦਾ?
ਮੈਂ ਤੁਹਾਡੇ ਸਰੀਰ ਦੀ ਨਹੀਂ ਭਰਦਾ ਜਿੰਨੇ ਤੁਸੀਂ ਭਰੇ ਆ।
ਦੇਖੋ ਤੁੰਨ ਤੁੰਨ ਭਰੀ ਇਹ ਕੋਈ ਏਡਾ ਥੋੜਾ ਹੁੰਦਾ, ਇੱਕੋ ਜਿਹਾ ਕੰਮ।
ਆ ਮੰਮੀ, ਆ ਮੰਮੀ ਜਾ ਕੇ ਖਾਣ ਲੱਗੀ।
ਮੰਮੀ ਤੂੰ ਪਹਿਲਾਂ ਹੀ ਇੱਧਰ ਆ ਯਾਰ, ਤੂੰ ਮੈਂ ਤੇਰਾ ਪੁੱਤ ਆ, ਤੂੰ ਮੇਰੀ ਕਰਨੀ ਆ।
ਸੁੱਕੇ ਹੀ ਸੁੱਕੇ ਹੀ।
ਭਿੰਦਾ ਭਿੰਦਾ
ਹਮ, ਲੈ ਉਹ ਪੋਤਾ ਨਹੀਂ।
ਮੰਮੀ ਤੁਸੀਂ
ਭਿੰਦਾ, ਇਹ ਮੰਨੂ ਇਹਦੀ ਸਪੋਰਟ ਕਰੂਗੀ ਮਾਂ, ਹਨਾ?
ਚੱਲ ਠੀਕ ਆ ਹੈਰੀ, ਬਸ ਸੰਗ ਚ ਨਾ ਫਸਾਈ ਫੇਰ ਤੂੰ ਜਿੱਤਿਆ। ਠੀਕ ਆ।
ਨਾਲੇ ਇੱਕ ਗੱਲ ਸੁਣ ਲਓ, ਜਿਹੜਾ ਲਾਸਟ ਗੋਲ ਗੱਪਾ ਐ ਮੂੰਹ ਆ, ਇਹ ਨਹੀਂ ਵੀ ਐ ਤਾਂ ਨਾ ਕਰ।
ਖਾਣਾ ਪੂਰਾ ਪੂਰਾ ਖਾਣਾ।
ਹਾਂ, ਟਾਈਮ ਨੋਟ ਕਰ ਲਓ ਨਾ, ਬਾਰਾਂ ਬਾਰਾਂ ਓਕੇ ਕਰ ਲਓ ਹੁਣ ਗੋਲ ਗੱਪੇ।
ਪਾਪਾ ਮੈਂ ਸੈੱਟ ਜਿਹਾ ਨਹੀਂ ਬੈਠਾ, ਮੈਂ ਨਹੀਂ ਇਦਾਂ ਲਾਉਣਾ।
ਹੈ ਇੱਧਰ ਨੂੰ
ਕਿਉਂ?
ਮੈਨੂੰ ਸੈੱਟ ਜਿਹਾ ਹੋ ਕੇ ਬੈਠਣ ਦਵੋ।
ਹੋ ਜਾਓ।
ਇੱਕ ਗੱਲ ਹੋਰ ਆ, ਚਾਰ ਚਾਰ ਅੱਠ ਬਾਰਾਂ ਆ ਫੜ ਹੈਰੀ ਤੂੰ
ਮੰਮੀ ਬਹਿ ਜਾ ਇੱਥੇ ਪਿੱਛੇ।
ਕਿਹੜਾ?
ਆ।
ਨਹੀਂ ਨਹੀਂ, ਮੈਂ ਆ ਫੜਨਾ।
ਉਹ ਯਾਰ ਮੇਰੇ ਵਾਲੇ ਇੰਨੇ ਤੁੰਨੇ ਆ, ਮੈਨੂੰ ਆ ਦੇ ਤਾਂ
ਮੈਂ ਨਹੀਂ।
ਨਹੀਂ, ਮੈਂ ਤਾਂ ਕਿੰਨੇ ਹੀ ਭਰੇ ਆ।
ਆਹ ਦੇਖੋ, ਇਹਨਾਂ ਦਾ ਕਿੰਨੇ ਹੀ ਭਰੇ ਆ।
ਆ ਦਿਖਾ ਉਰੇ ਆ, ਆ ਦੇਖੀ
ਕਿਹੜੇ?
ਆਹ ਖਾਲੀ, ਉਹ ਖਾਲੀ ਹੈ।
ਉਹ ਵਿੱਚ ਵਿੱਚ ਹੀ ਆ,
ਖਾਲੀ ਆ ਤਿੰਨ ਚਾਰ।
ਹੈਰੀ ਤਾਂ ਬਹੁਤ ਸ਼ੈਤਾਨ ਆ।
ਇਹ ਕੋਈ ਫਾਇਦਾ ਇਦਾਂ?
ਆ ਭਰ ਆ ਪਾ ਇਹ ਚ।
ਜੇ ਤੇ ਕੰਪੀਟੀਸ਼ਨ ਕਰਨਾ ਤਾਂ ਹਾਲ ਨਾ ਕਰ, ਨਹੀਂ ਤਾਂ ਨਾ ਕਰ।
ਵੀ ਆ ਕੀ ਇਹ? ਹਾਏ ਨਹੀਂ, ਆ ਮੁੰਡਾ ਕਿੰਨਾ ਸ਼ੈਤਾਨ ਆ।
ਭਰਿਆ ਹੀ ਆ।
ਉੱਪਰ ਹੀ ਆ ਲੈ, ਇਹ ਕੋਈ ਗੱਲ ਥੋੜੋ।
ਦੇਖੀ ਲੈ, ਇਹ ਚ ਪਾਇਆ ਹੀ ਨਹੀਂ ਕੱਖ।
ਜੇ ਨਹੀਂ ਕਰਨਾ ਤਾਂ ਨਾ ਕਰ ਹੈਰੀ, ਸਿੱਧੀ ਗੱਲ, ਚਲਾਕੀ ਨਾ ਕਰ।
ਹੈਰੀ ਆ ਕੀ ਕਰਦਾ ਆ? ਹੈਰੀ ਆ
ਮੈਂ ਭਰਨੇ ਤੁਹਾਡੇ ਵਾਲੀ ਵੀ ਭਰਨੇ ਹੀ ਆ ਮੈਂ।
ਚੱਲ ਭਰ ਲੈ ਜਿਹੜੇ ਮਰਜੀ, ਮੈਂ ਫਿਰ ਜਿਹੜੇ ਮਰਜੀ ਚੱਕਣੇ ਆ।
ਨਹੀਂ ਨਹੀਂ, ਬਸ ਸਹੀ, ਉਹ ਹੁਣ ਸਹੀ ਹੈ ਜੋ ਵੀ ਹੋ ਗਿਆ।
ਉਹ ਇੱਕ ਰਹਿੰਦਾ।
ਕਿਹੜਾ?
ਬਾਰਾਂ ਬਾਰਾਂ ਕਰ ਲਓ,
ਉਹ ਯਾਰ ਇੰਨੇ ਨਾ ਯਾਰ ਮੈਂ
ਪੂਰੇ ਕਰ ਲਾ।
ਆਹੋ ਬਸ ਬਹੁਤ ਹੋ ਗਿਆ।
ਕਿੰਨੇ ਹੋ ਗਏ ਤੇਰੇ?
ਕਿਲੋ ਕਿਲੋ ਆਲੂ ਪਾਤਾ।
ਦੋ, ਚਾਰ, ਛੇ, ਅੱਠ, ਦਸ, ਗਿਆਰਾਂ, ਆ ਬਾਰਾਂ।
ਉਹ ਦੇ ਆ ਆਲੂ ਵਾਲੀ ਪਰਾਂ ਕਰ ਦੋ ਹੁਣ।
ਤੁਹਾਡੇ ਵੀ ਬਾਰਾਂ ਹੀ ਆ। ਤਿੰਨ, ਛੇ ਤੇ ਨੌ।
ਬੀਬੀ ਆਲੂ ਵਾਲੀ ਫੜ ਲਾ, ਉਹਦੇ ਰੱਖ ਲੈ ਖਾਈ।
ਓਏ ਆਹ ਖਟਿਆਈ ਜੀ ਤੇ ਥੱਲੇ ਬਹਿ ਗਈ ਆ।
ਹਨਾ, ਇਹਨੂੰ ਚਮਚਾ ਦਵਾਂ?
ਚਮਚਾ ਤੇ ਉਹ ਇਹ ਦੋ ਲੈ ਆਓ, ਇੱਕ ਹੋਰ।
ਹਾਂ ਰੱਖ
ਹਰਾ ਜਿਹਾ ਚਟਣੀ ਕਿੱਦਾਂ ਦੀ ਥੱਲੇ ਹੀ ਬਹਿ ਗਈ।
ਹਨਾ।
ਹੂੰ ਇਹ ਕਿੱਦਾਂ ਦਾ ਆਉਂਦਾ?
ਪੂਤਨਾ ਚੁੱਪ ਕਰ ਜਾ ਹੁਣ, ਚੁੱਪ ਕਰਕੇ ਖਾ ਲਓ।
इसमें आधा लीटर पसीना है।
ਅੱਜ ਜਿਹੜਾ ਕੰਪੀਟੀਸ਼ਨ ਆ ਦੇਖਦੇ, ਜਿਹੜਾ ਜਿੱਤੂਗਾ ਨਾ ਉਹਨੂੰ ਇੱਕ
ਚੱਲ ਇੱਕ ਦੋ ਤਿੰਨ ਕਹਿ ਦੇ।
ਰੁਕ ਜਾ, ਰੁਕ ਜਾ।
ਦੋ ਮਿੰਟ ਰੁਕੋ।
ਰੋਜਾ ਹਜੇ ਨਾਮ ਲੈਣਾ।
ਉਹ ਮੈਨੂੰ ਹੱਥ ਆ ਗਿਆ ਦੀ।
ਮੰਮੀ ਬਹਿ ਜਾ, ਮੰਮੀ ਤੇਰਾ ਮੂੰਹ ਨਹੀਂ ਆਉਂਦਾ।
ਬੀਬੀ ਤਾੜੀ ਮਾਰ ਲਾਉਗੀ।
ਮੰਮੀ ਮੂੰਹ ਨਹੀਂ ਆਉਂਦਾ, ਬਹਿ ਜਾ।
ਲਗ ਜਾ।
ਇਹਦੇ ਵਿੱਚ ਮੂੰਹ ਨਹੀਂ ਆਉਂਦਾ। ਮੈਂ ਜਦੋਂ ਕਹੂੰਗੀ ਨਾ ਉਦੋਂ ਤੁਸੀਂ ਸਟਾਰਟ ਕਰਨੇ ਆ, ਠੀਕ ਹੈ?
ਉਹ ਮੈਂ ਇੱਕ ਗੱਲ ਗੱਲ ਕਹਿਣਾ, ਜਿੱਤਣ ਹਾਰਨ ਦੀ ਕੋਈ ਗੱਲ ਨਹੀਂ, ਕੜਾਚ ਕੜਾਏਗਾ ਸੰਗ ਚ ਨਾ ਫਸਾ ਲਈ। ਮੈਂ ਸਿੱਧੀ ਗੱਲ, ਉਹੀ ਹਾਸੇ ਦਾ ਮੜਾਸਾ ਬਣ।
ਨਹੀਂ ਪਤਾ। ਚਲੋ।
ਚੱਲ ਦਿਓ ਸਾ
ਇਹ ਜਦੋਂ ਮੈਂ ਤਿੰਨ ਕਹਿਣਾ ਉਦੋਂ ਤੁਸੀਂ ਸਟਾਰਟ ਕਰ ਦੇਣੇ ਆ।
ਹਾਂ ਚਲੋ।
ਇੱਕ, ਦੋ, ਤਿੰਨ, ਚਲੋ ਸਟਾਰਟ। ਇਹ ਹੈਰੀ ਨੇ ਦੋ ਖਾ ਲਏ।
ਸ਼ਾਬਾਸ਼ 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 ਸ਼ਾਬਾਸ਼
ਹੈਰੀ ਤੀਜੇ। ਪਿੰਦੇ ਹੈਰੀ ਨੇ ਜਿੱਤ ਜਾਣਾ ਮੈਨੂੰ ਲੱਗਦਾ। ਇਹ ਨਹੀਂ, ਪਿੰਦਾ ਵੀ ਤੇਜ਼ ਹੋ ਗਿਆ। ਹੈਰੀ ਸੰਗ ਚ ਨਾ ਫਸਾਈ। ਇਹ ਆ ਦੇਖੋ ਕਿੱਦਾਂ ਦੇਖਦੀ ਹੈ। ਮੰਮੀ ਕੌਣ ਜਿੱਤੂ?
ਮੰਨੂ ਇਹ ਤੋੜ ਤੋੜ ਅੱਧਾ ਕਰ।
ਹੈਰੀ ਤੋੜਨਾ ਨੀਗਾ ਵਿੱਚ ਵੀ, ਇਹ ਗੱਲ ਗਲਤ ਆ ਤੇਰੀ। ਹੈਰੀ ਤੇ ਵਿੱਚ ਹੀ ਨਿਚੋੜੀ ਜਾਂਦਾ ਸਾਰੇ।
ਸ਼ਾਬਾਸ਼ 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 ਸ਼ਾਬਾਸ਼।
ਤਿੰਨ ਛੇ ਉਹਦੇ।
ਜਿੱਤ ਗਿਆ ਭਿੰਦਾ, ਜਿੱਤ ਗਿਆ ਭਿੰਦਾ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ ਭਿੰਦਾ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ।
ਹੈਰੀ, ਹੈਰੀ ਪਾਪਾ ਚੱਲ ਪਿੰਦਾ। ਆ ਮੰਮੀ ਏਦਾਂ ਕਹੀ ਜਾ।
ਪਿੰਦਾ ਜਿੱਤ ਗਿਆ। ਮੰਮੀ ਤਾੜੀ ਕਿੱਦਾਂ ਮਾਰਦੀ ਹੈ? ਓ ਹੈਰੀ, ਤੋੜਨਾ ਨਹੀਂ, ਤੋੜਨਾ ਨਹੀਂ ਹੈਰੀ।
ਹੂੰ
ਸਾਰੀ ਪਲੇਟ ਸਾਫ਼ ਹੋਣੀ ਚਾਹੀਦੀ ਹੈ ਲਾਸਟ ਤੇ, ਇਹ ਦੇਖ ਲਿਓ। ਬਸ ਪਹਿਲਾਂ ਦੱਸਤਾ ਹੀ ਆ। ਮੰਮੀ, ਪਿੰਦਾ ਜਿੱਤ ਗਿਆ।
ਜਿੱਤ ਗਿਆ, ਜਿੱਤ ਗਿਆ।
ਮੰਮੀ, ਮੰਮੀ ਕਹਿ-
ਇਹਨੇ ਹਰਾ ਦੇਣਾ ਹੁਣ।
ਮੰਮੀ ਕਹੀਂ, ਮੰਮੀ ਕਹਿਣਾ, ਕਹਿਣਾ ਵੀ ਹੈ, ਬੋਲਣਾ ਵੀ ਹੈ ਨਾਲ।
ਜਾ ਭਗਾ।
ਪਿੰਦਾ ਜਿੱਤ ਗਿਆ ਕਹੋ। ਹੈਰੀ ਸੰਗ ਚ ਨਹੀਂ ਪਾ ਗਿਆ ਤੇਰੇ ਲੱਗਦਾ ਆ ਮੈਨੂੰ। ਉਹ ਲੈ, ਉਹ ਜਿੱਤ ਚੱਲਾ ਹੀ ਆ।
ਮੈਂ ਬਸ।
ਆ ਲੈ। ਆ ਮੰਮੀ।
ਅਰੇ
ਹੈਰੀ ਹਾਰ ਗਿਆ।
ਓ ਬੱਲੇ ਆ,
ਹੈਰੀ ਨੇ ਤਾਂ ਸਵਾਦ ਨਹੀਂ। ਚੱਲ ਕੋਈ ਨਾ ਕਹਿੰਦਾ, ਇਹ ਤਾਂ ਰੱਜਿਆ ਰੱਜਿਆ ਨਹੀਂ ਖੇਡਦਾ ਸੀ ਮੈਨੂੰ ਤਾਂ ਲੱਗਦਾ।
ਇੰਨਾ ਸ਼ੋਰ।
ਆਹ ਮੈਨੂੰ ਤਿੰਨ ਚਾਰ ਇਹਨੇ ਬੈਚ ਹੀ ਤੋੜ ਕੇ ਛੱਡ ਦਿੱਤੇ ਤੇ
ਸਹੀ ਗੱਲ ਆ, ਵਿੱਚ ਹੈਰੀ ਤੂੰ ਜ਼ਿਆਦਾ ਤੋੜੇ ਆ।
ਹੁਣ ਨੀ ਤੇਰੀ ਜਗ੍ਹਾ ਚੱਲੀ ਖਾਣ ਨੂੰ।
ਆਪਾਂ ਨੂੰ ਪੰਜ।
ਹੁਣ ਨਹੀਂ ਚੱਲੀ, ਬਾਹਰ ਹੀ ਚੱਲਦੀ ਰੇੜੀ ਤੇ।
ਆਹ
ਹੂੰ।
ਏਦਾਂ ਆਉਂਦਾ ਸਵਾਦ ਹਰਾਉਣ ਦਾ।
ਹਰ ਗਿਆ, ਹਰ ਗਿਆ ਹੈਰੀ, ਹਰ ਗਿਆ।
ਸਹੀ ਹੈ ਹੈਰੀ,
ਮੇਰੇ ਗਲੇ ਚੜ ਗਿਆ ਇੱਕ ਦੋ।
ਲੱਗਦਾ ਹੀ ਸੀ ਤੇਰੀ ਆਵਾਜ਼ ਨਹੀਂ ਨਿਕਲਦੀ ਮੈਨੂੰ।
ਚੱਲ ਹੁਣ ਰਹਿਣ ਦੇ, ਹਾਲ ਖਾ ਲੈਂਦੇ।
ਹੁਣ ਸਾਡੇ ਜੋਗੇ ਛੱਡ,
ਮੰਮੀ ਕਹਿੰਦੀ ਹੋਣੀ ਮੈਂ ਹੀ ਖਾ ਲੈ
ਹਾਰ ਗਿਆ, ਹਾਰ ਗਿਆ।
ਸਾਡੇ ਜੋਗਾ ਤਾਂ ਰਹਿਣ ਦੋ।
ਖਾ ਲਓ ਹੁਣ।
ਹੁਣ ਅਸੀਂ ਤਾਂ ਖਾਈਏ, ਦੇਖੀ।
ਭਰ ਕੇ ਲਿਆਓ ਤੂੰ, ਆਪਾਂ ਵੀ ਖਾ ਲਈਏ ਚਾਰ ਕ।
ਹੂੰ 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 ਹੂੰ
ਤੁਹਾਡਾ ਵੀ ਕੰਪੀਟੀਸ਼ਨ ਕਰਾ ਦਈਏ।
ਆਹ ਵਿੱਚ ਪਾਇਆ ਹੀ ਨਹੀਂ ਕੁਛ ਇਹਨੇ,
ਹੂੰ
ਹੂੰ
ਫੇਰ ਵੀ ਹਾਰ ਗਿਆ।
ਕੱਖ ਨਹੀਂ। ਹਾਂ
ਆਪਾਂ ਖਾਂਦੇ ਹਾਂ। ਹੈਰੀ ਵੀ ਤੂੰ ਹਾਰ ਗਿਆ ਵੇ।
ਪਹਿਲਾਂ ਪਹਿਲਾਂ ਸਵਾਦ ਲੱਗੇ, ਬਾਅਦ ਚ ਮੈਨੂੰ ਉਹਦੀ ਕੁੜਕੁੜੀ ਜੀ ਹੋਣ ਲੱਗ ਪਈ।
ਆ ਲੈ ਫੜੋ, ਹੁਣ ਅਸੀਂ ਖਾ ਲਈਏ।
ਹੈਂ
ਮਾਣੋ ਤੂੰ ਵੀ ਖਾਣਾ?
ਖਲਾਰਾ ਦੇਖ ਹੈਰੀ ਨੇ ਕਿੱਦਾਂ ਪਾਇਆ।
ਮਾਣੋ ਤੂੰ ਵੀ ਖਾਣਾ? ਚੱਲ ਹੁਣ ਮੈਂ ਤੇ ਮੰਮੀ।
ਕੰਪੀਟੀਸ਼ਨ ਕੋ ਉਦਾਂ ਹੀ।
ਮੰਮੀ ਨੇ, ਮੰਮੀ ਕਰ ਲੂ ਕੰਪੀਟੀਸ਼ਨ। ਮੰਮੀ ਤੇ ਨਹੀਂ ਖਾਣਾ।
ਚਲੋ ਖਾ ਲਓ ਤੁਸੀਂ, ਬਾਅਦ ਚ ਬਣਾਉਣੇ।
ਬੇਲਾ ਨਾ ਕਰੋ, ਬੇਲਾ ਨਾ ਕਰੋ।
ਪਾਪਾ, ਹੈਰੀ ਹਾਰ ਗਿਆ ਗੋਲ ਗੱਪਿਆਂ ਦੀ ਸ਼ਰਤ ਚ।
ਬਾਹਰੋਂ ਹਰੀ ਜਾਣਾ ਕਿੱਥੇ ਤੂੰ ਕਿੱਥੇ ਹੈਗੀ?
ਆ ਬੱਲੇ, ਆ ਕਿੱਥੇ ਆ ਦੇਖ।
ਹਾਂ ਹਾਂ, ਤੇਰੇ ਨਿਆਣੇ ਨਾਲ ਦੋਸਤੀ ਕਰੀ ਦੀ ਉਹਦੀ ਰਾਤ।
ਹੈਂ
ਨਿਆਣੇ ਨਾਲ ਦੋਸਤੀ ਕਰੀ ਦੀ ਉਹਦੀ ਰਾਤ।
ਆ ਨਿਆਣਾ ਕਿੱਥੇ, ਨਿਆਣਾ ਨਿਆਣਾ ਹੀ ਹੁੰਦਾ, ਐਵੇਂ ਥੋੜੋਂ ਆ।
ਪਰ ਇੱਕ ਗੱਲ ਹੈ ਹੈਰੀ, ਤੂੰ ਚਲਾਕੀ ਬਹੁਤ ਕੀਤੀ, ਬੜਾ ਕੁਛ ਕੀਤਾ, ਪਰ ਜਿਹੜਾ ਚਲਾਕੀ ਚ ਬੰਦਾ ਰਿਹਾ, ਤੈਨੂੰ ਕਈ ਵਾਰੀ ਮੈਂ ਕਿਹਾ ਹੈਂ
ਭਿੰਦਾ ਪਹਿਲਾਂ ਹੀ ਚੰਟ ਬਣਾਇਆ ਆ ਮੇਰਾ। ਭਿੰਦਾ ਪਹਿਲਾਂ ਹੀ ਮੇਰਾ ਚੰਟ ਬਣਾਇਆ ਆ।
ਹੁੰਦਾ ਕੀ ਪਹਿਲਾਂ
ਚੰਟ ਬਣਾਇਆ ਚੰਟ।
ਚੰਟ।
ਚਾਂਟ। ਨਹੀਂ ਨਹੀਂ, ਜਦੋਂ ਆਪਾਂ ਕਿਸੇ ਕੋਈ ਵੀ ਸ਼ੁਰੂਆਤ ਬੇਈਮਾਨੀ ਨਾ ਕਰਦੇ, ਫਿਰ ਜਿੱਤਦੇ ਨਹੀਂ ਹੁੰਦੇ। ਇਸ ਲਈ ਤੂੰ ਪਹਿਲਾਂ ਆਲੂ ਘੱਟ ਕੀਤੇ, ਫੇਰ
ਉਹ ਮੈਂ ਕਿਹੜੀ ਬੇਈਮਾਨੀ, ਇੱਥੇ ਪੈਸੇ ਆਲੂ ਟੁੱਟੀ ਜਾਂਦੇ ਸੀ।
ਨਹੀਂ ਨਹੀਂ, ਤੂੰ ਪਹਿਲਾਂ ਨਾ ਆਲੂ ਘੱਟ ਪਾਏ ਵਿੱਚ।
ਆਪਾਂ
ਪਾਪੇ ਨੂੰ ਦੋ
ਹਾਰੋ ਜਿੱਤੋ ਇਮਾਨਦਾਰੀ ਨਾਲ, ਪਰ ਜਿਹੜਾ ਤੂੰ ਹਰਿਆ, ਤੈਨੂੰ ਇਸੇ ਲਈ ਦੂਜੇ ਨੰਬਰ ਤੇ ਆ ਗਿਆ। ਤੂੰ ਬਿਲਕੁਲ ਨਹੀਂ ਹਰਿਆ, ਦੂਜੇ ਨੰਬਰ ਤੇ ਆ ਪ੍ਰਧਾਨ। ਮਾਣੋ ਵੀ ਦੇ ਦਿਆ, ਮਾਣੋ ਦਾ ਵੀ ਕੰਪੀਟੀਸ਼ਨ ਕਰਾ ਦੇਣਾ ਦਿਓ ਸਾਹਿਬ ਨਾਲ, ਦਿਓ ਸਾਹਿਬ ਨਾਲ ਕੰਪੀਟੀਸ਼ਨ ਮਾਣੋ ਦਾ ਲੈ ਗਈ। ਉਹ ਭਾਪੇ ਲਈ ਵੀ ਰੱਖ ਲਓ, ਤੁਸੀਂ ਤਾਂ ਬਹੁਤ ਹੀ ਗੱਲਾਂ ਕਰਦੇ ਹੋ।
ਲੈ ਰੱਖ ਲਵਾ।
ਰੱਖ ਤਿੰਨ ਕੁ ਰਹਿਣ। ਹਾਂ,
ਮੈਂ ਵੀ ਖਾਣੇ
ਖਾਣੇ ਨਹੀਂ?
ਨਹੀਂ ਬਾਪਾ, ਬਾਹਰ ਚੀਜ਼ ਖਾਧੀ, ਜਿਹੜੀ ਖਾਈ ਉਹ ਖਾਧੀ ਵੀ, ਨਾਲੇ ਮੈਨੂੰ ਸੋਚਦੀ ਰਹਿੰਦੇ ਪੈ
ਚੱਲ ਨਹੀਂ ਖਾਣੇ, ਪਾਪਾ ਕਹਿੰਦਾ। ਲਓ ਜੀ, ਇਹ ਸਾਡਾ ਅੱਜ ਕੰਪੀਟੀਸ਼ਨ ਸੀ ਪਹਿਲਾ। ਹੁਣ ਇਹ ਬਲੌਗ ਡੇਲੀ ਕੋਈ ਨਾ ਕੋਈ ਕੰਪੀਟੀਸ਼ਨ ਹੋਣਾ। ਪਹਿਲੇ ਬਲੌਗ ਦੇ ਵਿੱਚ ਆਪਾਂ ਵਿਨਰ ਰਹੇ ਆ। ਸਾਡੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਫਸਟ ਆਉਣ ਤੇ ਪ੍ਰਮੋਸ਼ਨ ਕੀਤੀ ਆ।
ਨਾ, ਕੌਣ ਕੌਣ ਨਹੀਂ।
ਪ੍ਰਮੋਸ਼ਨ ਕੀ ਕਹਿੰਦੇ ਆ, ਮੈਡਲ ਮਿਲਿਆ ਆਪਾਂ ਨੂੰ। ਹੈਰੀ ਨੂੰ ਕੁਛ ਨਹੀਂ ਮਿਲਿਆ। ਤੁਹਾਡੇ ਦੁਆਵਾਂ ਸਦਕਾ, ਤੁਹਾਡੇ ਪਿਆਰ ਸਦਕਾ ਅੱਜ ਮੈਂ ਜਿੱਤਿਆ। ਮੇਰੇ ਧਰਤੀ ਪੈਰ ਨਹੀਂ ਲੱਗਣ ਡੇ, ਕਿਉਂਕਿ ਮੈਂ ਪੈਰ ਮੰਜੇ ਤੇ ਰੱਖਿਆ, ਧਰਤੀ ਪੈਰ ਨਹੀਂ ਲੱਗਣ ਡੇ। ਜਿੱਤ ਗਏ। ਹੈਰੀ ਨਿਰਾਸ਼, ਪੂਰਾ ਨਿਰਾਸ਼, ਚਿਹਰੇ ਤੋਂ ਨੂਰ,
ਗੁੱਸੇ ਹੋ ਗਿਆ ਗੁੱਸੇ।
ਮੈਂ ਨਿਰਾਸ਼।
ਗੁੱਸੇ ਹੋ ਗਿਆ। ਹੁਣ ਇਹਨੇ ਰੋਟੀ ਨਹੀਂ ਖਾਣੀ, ਕੁਛ ਨਹੀਂ ਖਾਣਾ, ਬਿਲਕੁਲ ਨਾਰਾਜ਼ ਆ ਹੈਰੀ। ਆਪਣੇ ਸਾਰੇ ਕੀ ਕਹਿਣਾ ਚਾਹੁੰਦਾ ਹੈਰੀ, ਤੂੰ ਕਿਉਂ ਨਹੀਂ ਜਿੱਤ ਪਾਇਆ, ਇੰਨਾ ਹੀ ਦੱਸ ਦੇ।
ਮੇਰੇ ਵਾਲੇ ਗੋਲਗੱਪੇ 'ਚ ਆਲੂ ਬਹੁਤ ਭਰਿਆ ਸੀ।
ਆਲੂ ਤਾਂ ਮੇਰੇ ਵਾਲਿਆਂ 'ਚ ਕਿਹੜਾ ਕੀ ਪਿਸਤਾ ਭਰੇ, ਆਲੂ ਹੀ ਸੀਗੇ।
ਨਹੀਂ, ਮੇਰੇ ਵਾਲੇ 'ਚ ਜ਼ਿਆਦਾ ਭਰਿਆ ਸੀ।
ਨਹੀਂ, ਤੈਨੂੰ ਇਦਾਂ ਲੱਗਾ ਕੋਈ ਜਿੱਦਾਂ ਖਾਂਦੇ ਖਾਂਦੇ ਗਲੇ 'ਚ ਫਸਿਆ ਜਾਂ?
ਮੇਰੇ ਦੋ ਇੱਥੇ ਹੋ ਗਿਆ, ਇੱਥੇ ਇੱਕ ਵਾਰੀ
ਇਹਦੇ ਹੋਇਆ ਲੱਗਦਾ ਹੀ ਮੈਨੂੰ।
ਹਾਂ, ਤਾਂ ਹੀ ਤਾਂ ਹੂੰ ਇਸ ਲਈ
ਹੋ ਗਿਆ ਤੇ ਰੁਕ ਗਿਆ ਮੈਂ।
ਆ ਸਾਡੀ ਹੁਣ ਰੌਕਸੀ ਵੀ ਖਾਂਦੀ ਮਾਣੋ, ਖਟਿਆਈਆਂ ਖਾ ਰਹੀ ਆ।
ਚਲੋ ਠੀਕ ਆ, ਨੈਕਸਟ ਬਲੌਗ ਦੇ ਵਿੱਚ ਤੁਹਾਡਾ ਫਿਰ ਸਵਾਗਤ ਕਰਾਂਗੇ। ਓਕੇ ਬਾਏ, ਚੜ੍ਹਦੀ ਕਲਾ, ਤੰਦਰੁਸਤ ਰਹੋ ਤੇ ਸਾਡੇ ਬਲੌਗ ਸ਼ੇਅਰ ਤੇ ਦੂਜਾ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਸਬਸਕ੍ਰਾਈਬ।
ਫੋਲੋ ਵਾਲਾ ਬਟਨ ਹੁੰਦਾ, ਉਹਨੂੰ ਨੱਪਿਆ ਕਰੋ, ਥੋੜੇ ਸਬਸਕ੍ਰਾਈਬਰ ਵੀ ਆਪਣੇ ਵਧਣ ਤੇ ਆਪਾਂ ਡੇਢ ਸੌ ਤੇ ਜਾਈਏ। ਜਦੋਂ ਡੇਢ ਸੌ ਤੇ ਗਏ, ਫਿਰ ਹੋਰ ਵਧੀਆ ਬਲੌਗ ਬਣਨੇ ਸ਼ੁਰੂ ਹੋ ਜਾਣੇ ਆ।
ਚਲੋ Okay bye.
Okay bye. ਤੇ ਅੱਜ ਦੇ ਵਿਨਰ ਕੌਣ ਹੈ? ਸੰਘਾ ਸਾਹਿਬ ਸਾਹਿਬ ਤੇ ਦਿਓਲ ਸਾਹਿਬ ਨੂੰ ਜ਼ੀਰੋ ਮਿਲਦੀ।
ਮਿਸਿਸ ਸੰਗਾ।
Okay bye.